ਸਿਆਣੇ ਬਜ਼ੁਰਗ ਕਹਿੰਦੇ ਆ ਕਿ ਜਿਸ ਘਰ ਦਾ ਰਾਖਾ ਹੀ ਘਰ ਨੂੰ ਉਜਾੜਨ ਵਾਲੇ ਪਾਸੇ ਤੁਰ ਪਵੇ ਕਿ ਫਿਰ ਉਸ ਘਰ ਨੂੰ ਕੋਈ ਵੀ ਬਚਾ ਨਹੀਂ ਸਕਦਾ। ਇੱਕ ਇਹੋ ਜਿਹੀ ਮਿਸਾਲ ਸਾਹਮਣੇ ਤੁਹਾਡੇ ਲੈ ਕੇ ਹਾਜ਼ਰ ਹੋਏ ਆ ਕਿ ਪਿੰਡ ਦਾ ਸਰਪੰਚ ਹੀ ਚਿੱਟਾ ਵੇਚੀ ਜਾ ਰਿਹਾ ਸੀ। ਲਗਾਤਾਰ ਕਾਫੀ ਸਮੇਂ ਤੋਂ ਹੈਗਾ ਸੀ, ਵਾਰਦਾਤਾਂ ਨੂੰ ਅੰਜਾਮ ਦਿੰਦਾ ਪਿਆ ਸੀ, ਚਿੱਟਾ ਵੇਚਦਾ ਪਿਆ ਸੀ, ਨਸ਼ੇ ਦੇ ਕਾਰੋਬਾਰ ਨਾਲ ਜੁੜਿਆ ਹੋਇਆ ਸੀ। ਜਦੋਂ ਪੁਲਿਸ ਨੂੰ ਇਸ ਦੀ ਜਾਣਕਾਰੀ ਮਿਲੀ ਤਾਂ ਪੁਲਿਸ ਨੇ ਲਿਆ ਫੜ ਕੇ, ਹੁਣ ਸੁੱਟਿਆ ਸਲਾਖਾਂ ਦੇ ਪਿੱਛੇ। ਲੇਕਿਨ ਹੈਰਾਨੀ ਵਾਲੀ ਗੱਲ ਹੈਗੀ ਕਿ ਪਿੰਡ ਦਾ ਸਰਪੰਚ, ਜਿਹਨੂੰ ਮਾਂ ਵੀ ਕਿਹਾ ਜਾਂਦਾ ਹੈ ਪਿੰਡ ਦੀ, ਜੇ ਉਹ ਹੀ ਨਸ਼ੇ ਦੇ ਕਾਰੋਬਾਰ ਦੇ ਨਾਲ ਜੁੜਿਆ ਹੋਵੇ ਤਾਂ ਪਿੰਡ ਦੀ ਨੌਜਵਾਨੀ ਨੂੰ ਕੌਣ ਬਚਾ ਸਕਦਾ ਗਾ? ਇਹ ਤੁਸੀਂ ਆਪ ਹੀ ਇੱਕ ਮਿੰਟ ਲਈ ਸੋਚ ਕੇ ਦੇਖ ਸਕਦੇ ਹੋ। ਹੈਰਾਨੀਜਨਕ ਮਾਮਲਾ ਨਿਕਲ ਕੇ ਸਾਹਮਣੇ ਆਇਆ ਕਿ ਜਦੋਂ ਫੜਿਆ ਗਿਆ ਤੇ ਫਿਰ ਪੁਲਿਸ ਦੇ ਅੱਗੇ ਪਾਉਂਦਾ ਪਿਆ ਵੈਣ, ਕਹਿੰਦਾ ਮੈਨੂੰ ਛੱਡ ਦਿਓ, ਮੈਂ ਨਹੀਂ ਕਰਦਾ ਅੱਗੇ ਤੋਂ ਇਹ ਕੰਮ। ਲੇਕਿਨ ਕਿੱਥੋਂ ਛੱਡਦੀ ਪੁਲਿਸ ਪ੍ਰਸ਼ਾਸਨ ਹੈ? ਜਦੋਂ ਸਬੂਤਾਂ ਦੇ ਨਾਲ ਫੜਿਆ ਹੋਵੇ ਤਾਂ ਪਰਚਾ ਤਾਂ ਬਣਦਾ ਹੀ ਹੈਗਾ, ਜੋ ਕਿ ਪੁਲਿਸ ਨੇ ਕਰਕੇ ਆਪਣਾ ਫਰਜ਼ ਨਿਭਾ ਤਾਂ ਦਿੱਤਾ ਹੈ। ਲੇਕਿਨ ਨਾਲ ਦੇ ਨਾਲ ਤੁਹਾਨੂੰ ਇੱਕ ਅਹਿਮ ਜਾਣਕਾਰੀ ਵੀ ਦੇ ਦਿੱਤੀ ਹੈਗੀ ਹੈ ਤੇ ਅੱਜ ਕੱਲ੍ਹ ਤਾਂ ਕਿਸੇ ਦਾ ਪਰਵਾਹ, ਕਿਸੇ ਦਾ ਵਸਾਹ ਖਾਣਾ ਵੀ ਉਹ ਮਹਾਂਪਾਪ ਜਿਹੜਾ ਹੋ ਗਿਆ ਹੈ। ਇਸ ਕਰਕੇ ਆਪਣਾ ਖਿਆਲ ਖੁਦ ਰੱਖੋ, ਪਿੰਡ ਦਾ ਖਿਆਲ ਰੱਖੋ, ਸ਼ਹਿਰ ਦਾ ਖਿਆਲ ਰੱਖੋ ਤੇ ਇਲਾਕੇ ਦਾ ਖਿਆਲ ਤੁਸੀਂ ਆਪ ਰੱਖੋ। ਤੇ ਇਸ ਤਰ੍ਹਾਂ ਦੇ ਜਿਹੜੇ ਮਗਰਮੱਛ ਹੈਗੇ, ਜਿਹੜੇ ਆਸਤੀਨ ਦੇ ਸੱਪ ਹੈਗੇ ਆ, ਜਿਹੜੇ ਕਿ ਮੂੰਹ ਦੇ ਉੱਤੇ ਕੁਛ ਤੇ ਪਿੱਠ ਦੇ ਪਿੱਛੇ ਕਰਦੇ ਕੁਛ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਪਹੁੰਚਾਉਣ ਦੀ ਕੋਸ਼ਿਸ਼ ਤਾਂ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡਾ ਆਲਾ ਦੁਆਲਾ ਲਗਾਇਆ ਇਹਨਾਂ ਗੰਦੇ ਆਂਡਿਆਂ ਤੋਂ ਸਾਫ਼ ਸੁਥਰਾ ਹੋ ਸਕੇ ਕਿ ਤੁਸੀਂ ਸ਼ੁੱਧ ਹਵਾ ਤੇ ਸ਼ੁੱਧ ਜੀਵਨ ਜੀ ਸਕੋ। ਕੀ ਕਹਿਣਾ ਤੁਹਾਡਾ ਇਸ ਬਾਰੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਨਾਲ ਨਾਲ ਚੈਨਲ ਨੂੰ ਫੋਲੋ ਜ਼ਰੂਰ ਕਰ ਦਿਆ ਕਰੋ ਤਾਂ ਕਿ ਨਵੀਂ ਤਾਜ਼ੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਅਸੀਂ ਹਾਜ਼ਰ ਹੁੰਦੇ ਰਹੀਏ।
ਮਾਨਯੋਗ AIG ਸਾਹਿਬ ਦੇ ਤੇ DSP Ravinderpal Singh ਦੀ ਹਦਾਇਤਾਂ ਤੇ ਆਪਾਂ ਬਟਾਲੇ ਦੇ ਭੈੜੇ ਪੁਰਸ਼ਾਂ ਦੀ ਤਲਾਸ਼ ਸੰਬੰਧ 'ਚ ਰਵਾਨਾ ਸੀ, ਜਿੱਥੇ ਸਾਨੂੰ ਮੁਖਬਰਾਂ ਨੇ ਇਤਲਾਹ ਦਿੱਤੀ ਕਿ ਵਡਾਲਾ ਗ੍ਰੰਥੀ ਦੇ ਏਰੀਏ 'ਚੋਂ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇ ਲਈ 100 ਫੁੱਟੀ ਆ 60 ਫੁੱਟੀ ਰੋਡ ਸ਼ਾਹਬਾਦ ਲਾਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਿਵਾ ਸਮੇਤ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋਵਾਂ ਜਣਿਆਂ ਨੂੰ, ਜਿਨ੍ਹਾਂ 'ਚੋਂ ਇੱਕ ਦਾ ਨਾਂ ਸੇਵਕ ਆ, ਦੂਜੇ ਦਾ ਲਵਜੀਤ ਆ। ਇਹ ਸਰਪੰਚ ਹੈ ਪਿੰਡ ਦਾ ਤੇ ਇਹ ਗ੍ਰੰਥਗੜ੍ਹ ਪਿੰਡ ਪੈਂਦਾ।
ਸਰ, ਦੋਨੇ ਇੱਥੋਂ ਦੇ ਹੀ ਹੈ ਕਿ ਕਿਤੇ ਬਾਹਰ ਦੇ ਨੇ?
ਨਹੀਂ ਨਹੀਂ, ਗ੍ਰੰਥਗੜ੍ਹ ਪਿੰਡ ਦੇ ਹੀ ਆ।
ਦੋਨੇ ਪਿੰਡ ਇੱਕੋ ਦੇ ਹੀ ਹੈ?
ਹਾਂ, ਇੱਕੋ ਪਿੰਡ ਦੇ।
ਸਰ, ਕੀ ਗੈਂਗ ਨਾਲ ਲਿੰਕਡ ਹੈ ਕਿ ਉੱਦਾਂ ਹੀ ਹੈ?
ਇਹ ਜਸ਼ਨ ਆ ਮੁੰਡਾ ਇੱਕ ਗੋਇੰਦਵਾਲ ਜੇਲ੍ਹ ਦੇ ਵਿੱਚ, ਉਹਦੇ ਲਿੰਕ ਦੇ ਵਿੱਚ ਹੀ ਤੇ ਉਹਦੇ ਹਦਾਇਤ ਤੇ ਹੀ ਅੱਗੇ ਹੀਰੋਇਨ ਦਾ ਕੰਮ ਕਰਦੇ।
ਸਰ, ਕਿੰਨੇ ਚਿਰ ਤੋਂ ਕਰ ਰਹੇ ਨੇ ਇਹ ਕੰਮ?
ਇਹ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਅਸੀਂ ਕਰ ਰਹੇ ਹਾਂ ਉਹਦੇ ਕਹਿਣ ਤੇ।
ਸਰ, ਕੀ ਕੀ ਬਰਾਮਦ ਹੋਇਆ ਫਿਰ ਇਹਨਾਂ ਕੋਲੋਂ?
ਇਹਨਾਂ ਦੀ ਐਕਟਿਵਾ ਦੇ ਵਿੱਚੋਂ 4,81,000 ਰੁਪਏ ਡਰੱਗ ਮਨੀ ਤੇ 100 ਗ੍ਰਾਮ ਹੀਰੋਇਨ ਬਰਾਮਦ ਹੋਈ।